ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ Kuku ਤੇ ਅੱਜ ਅਸੀਂ ਗੱਲਬਾਤ ਕਰਾਂਗੇ ਆ ਜਿਹੜੇ ਪ੍ਰਵਾਸੀ ਮਜ਼ਦੂਰ ਤੁਸੀਂ ਕਹਿ ਦਿੰਦੇ ਆ ਕਿ ਸਾਡਾ ਇਹਨਾਂ ਬਿਨਾਂ ਕੰਮ ਨਹੀਂ ਚੱਲਦਾ। ਚਲੋ ਠੀਕ ਆ ਗੱਲ ਜੀ, ਤੁਹਾਡੇ ਨਾਲ ਵੀ ਸਹਿਮਤ ਹਾਂ, ਪਰ ਦੇਖੋ ਇਹ ਮੈਦਾਨ ਕਿੱਡੀ ਛੇਤੀ ਛੱਡਦੇ ਆ। ਹਜੇ ਜੰਗ ਲੱਗਣ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਜਾਂ ਟੀ ਵੀ ਤੇ ਚੱਲ ਰਹੀਆਂ ਸੀਗੀਆਂ ਵੀ ਜੰਗ ਲੱਗਣ ਦੇ ਅਸਾਰ ਹੈ ਜਾਂ ਜੰਗ ਲੱਗ ਚੁੱਕੀ ਹੈ, ਤੇ ਇਹਨਾਂ ਨੇ ਪਹਿਲਾਂ ਹੀ ਜੁੱਲੀ ਬਿਸਤਰਾ ਗੋਲ ਕਰ ਲਿਆ ਵੀ ਪੰਜਾਬ ਤੇ ਮੁਸੀਬਤ ਆ ਹਜੇ ਆਉਣ ਵਾਲੀ ਸੀ ਤੇ ਆਈ ਨਹੀਂ ਸੀ। ਚਲੋ ਉਹ ਮੁਸੀਬਤ ਟਲ ਵੀ ਗਈ ਤੇ ਇਹਨਾਂ ਨੇ ਵੇਖੋ ਜੁੱਲੀ ਬਿਸਤਰਾ ਗੋਲ ਕਰਕੇ ਤੇ ਲੁਧਿਆਣੇ ਦੀਆਂ ਟ੍ਰੇਨਾਂ ਤੇ ਕਿਸੇ ਪਾਸੇ ਵੀ ਲਾ ਲਓ ਟ੍ਰੇਨਾਂ, ਇਹਨਾਂ ਨੇ ਥਾਂ ਨਹੀਂ ਛੱਡਿਆ ਖੜ੍ਹਨ ਵਾਸਤੇ ਵੀ ਇੰਨੇ ਕੁ ਲੋਕ ਇੱਧਰੋਂ ਭੱਜਣ ਦੀ ਤਿਆਰ ਸੀਗੇ ਤੇ ਭੱਜ ਵੀ ਗਏ। ਤੇ ਇਹ ਬਹੁਤ ਛੇਤੀ ਮੈਦਾਨ ਛੱਡਦੇ ਆ। ਜਿੱਥੇ ਕਿਤੇ ਵੀ ਦੁਨੀਆ 'ਚ ਮੁਸੀਬਤ ਆਈ ਹੈ ਤੇ ਸਾਡੀ ਸਿੱਖ ਕੌਮ ਪਹਿਲਾਂ ਅੱਗੇ ਆਈ ਹੈ ਤੇ ਉਹਨਾਂ ਨੇ ਪਹਿਲ ਕੀਤੀ ਹੈ ਇਸ ਗੱਲ ਬਾਰੇ। ਕਿਤੇ ਲੰਗਰ ਵੀ ਲੈ ਕੇ ਗਏ, ਕਿਤੇ ਹੋਰ ਜਿਹੋ ਜਿਹੀ ਮਦਦ ਚਾਹੀ ਉਹੋ ਜਿਹੀ ਮਦਦ ਕੀਤੀ। ਪਰ ਦੇਖੋ ਯਾਰ ਇਹ ਕਿੱਡੀ ਛੇਤੀ ਮੈਦਾਨ ਛੱਡ ਕੇ ਭੱਜੇ, ਹੈ ਨਾ। ਇਹ ਸਿਰਫ ਪੰਜਾਬ ਦੇ ਵਿੱਚੋਂ ਪੈਸਾ ਹੀ ਕਮਾ ਸਕਦੇ ਆ, ਪਰ ਇਹਨਾਂ ਨੂੰ ਪੰਜਾਬ ਦੇ ਨਾਲ ਦਰਦ ਕੋਈ ਨਹੀਂ। ਪੰਜਾਬ ਨੂੰ ਚਾਹੇ ਕੁਛ ਹੋ ਜੇ ਚਾਹੇ ਨਾ ਹੋ ਜੇ, ਇਹਨਾਂ ਨੂੰ ਮਤਲਬ ਆਪਣੇ ਪੈਸਾ ਕਮਾਉਣ ਦੇ ਨਾਲ ਆ ਤੇ ਇਹ ਕਮਾਈ ਕਰਨੀ ਆਉਂਦੀ ਹੈ ਸਿਰਫ ਪੰਜਾਬ ਦੇ ਵਿੱਚੋਂ। ਤੇ ਅਸੀਂ ਕੀ ਕਰਦੇ ਹਾਂ? ਅਸੀਂ ਹਰ ਕੰਮ ਦੇ ਵਿੱਚ ਇਹਨਾਂ ਨੂੰ ਪਹਿਲ ਦਿੰਦੇ ਹਾਂ। ਜੇ ਕਿਤੇ ਪ੍ਰਵਾਸੀ ਦੀ ਰੇਹੜੀ ਲੱਗੀ ਨਾ ਰੇਹੜੀ, ਅਸੀਂ ਉੱਥੇ ਝੜੀਆਂ ਲਾ ਦਿੰਦੇ ਹਾਂ, ਲੋਕ ਇੰਨਾ ਇਕੱਠ ਕਰਦੇ ਆ। ਪਰ ਜੇ ਸਾਡਾ ਕੋਈ ਪੰਜਾਬੀ ਭਰਾ ਕੰਮ ਕਰਦਾ ਹੋਵੇ ਨਾ, ਅਸੀਂ ਉਹਦੇ ਕੋਲੇ ਖੜ੍ਹਦੇ ਤੱਕ ਨਹੀਂ। ਤੇ ਇਹੀ ਕਾਰਨ ਹੈ ਪੰਜਾਬੀ ਕੰਮ ਦੇ ਵਿੱਚ ਪਛੜੇ ਹੋਏ ਆ ਤੇ ਤੁਸੀਂ ਪਹਿਲ ਇਹਨਾਂ ਨੂੰ ਦਿੰਦੇ ਆ ਪ੍ਰਵਾਸੀਆਂ ਨੂੰ। ਤੇ ਪ੍ਰਵਾਸੀ ਬਾਈ ਜੀ ਤੁਹਾਡੇ ਨਾਲ ਨਹੀਂ ਖੜ੍ਹਨਗੇ। ਪ੍ਰਵਾਸੀ ਤਾਂ ਜਦੋਂ ਤੁਹਾਡੇ 'ਤੇ ਕੋਈ ਮੁਸੀਬਤ ਆਈ ਨਾ, ਇਹਨਾਂ ਨੇ ਤਾਂ ਡੰਤਰ ਹੋ ਜਾਣਾ ਤੇ ਖੜ੍ਹਨਗੇ ਤਾਂ ਤੁਹਾਡੇ ਨਾਲ ਆ ਪੰਜਾਬੀ ਖੜ੍ਹਨਗੇ, ਦੂਜੇ ਨਹੀਂ ਖੜ੍ਹਨਗੇ। ਠੀਕ ਆ ਜੀ। ਤੇ ਅਸੀਂ ਪੰਜਾਬੀ ਤਾਂ ਹਰ ਇੱਕ ਥਾਂ 'ਤੇ ਕਿਤੇ ਵੀ ਮੁਸੀਬਤ ਆਈ ਆ ਦੁਨੀਆ ਦੇ ਵਿੱਚ, ਕਿਤੇ ਵੀ ਮੁਸੀਬਤ ਆਈ ਹੈ ਤੇ ਪੰਜਾਬੀ ਉੱਥੇ ਖੜ੍ਹੇ ਹੀ ਖੜ੍ਹੇ ਆ। ਪਰ ਇਹ ਨਹੀਂ ਖੜ੍ਹਦੇ। ਇਹ ਤਾਂ ਮਾਂ ਦੇ ਪੁੱਤ ਨਾਲ ਦੀ ਨਾਲ ਹੀ ਛੂ ਮੰਤਰ ਉੱਡ ਗਏ ਸਾਰੇ। ਠੀਕ ਆ ਜੀ। ਇੱਥੋਂ ਅੰਦਾਜ਼ਾ ਲਾਓ ਵੀ ਕਿਹਨੂੰ ਪੰਜਾਬ ਦੇ ਨਾਲ ਦਰਦ ਹੈ ਤੇ ਕਿਹੜਾ ਪੰਜਾਬ ਦੇ ਨਾਲ ਖੜ੍ਹਦਾ, ਹੈ ਨਾ। ਤੇ ਜਿਹੜੇ ਪੰਜਾਬ ਦੇ ਨਾਲ ਖੜ੍ਹਨ ਵਾਲੇ ਲੋਕ ਆ ਨਾ, ਉਹਨਾਂ ਨੂੰ ਆਪਾਂ ਪਹਿਲ ਨਹੀਂ ਦੇ ਰਹੇ। ਜਦੋਂ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਕਾਮਯਾਬੀ ਹੈ। ਤੇ ਆਪਾਂ ਯਾਰ ਡਟ ਕੇ ਇੱਕ ਦੂਜੇ ਦਾ ਸਾਥ ਦਿਆ ਕਰੀਏ, ਨਾ ਕਿ ਆਹ ਪ੍ਰਵਾਸੀਆਂ ਦਾ। ਤੇ ਇਹ ਪ੍ਰਵਾਸੀ ਆਪਣੇ ਨਾਲ ਖੜ੍ਹਦੇ ਨਹੀਂ ਤੇ ਨਾ ਹੀ ਇਹਨਾਂ ਨੇ ਖੜ੍ਹਨਾ।
ਇਹ ਤਾਂ ਸਿਰਫ ਮਤਲਬ ਤੱਕ ਮਤਲਬ ਰੱਖਦੇ ਆ। ਆ ਹੁਣ ਝੋਨਾ ਲੱਗੂਗਾ ਤੇ ਬੜੇ ਆਉਣਗੇ ਜੀ ਮੋਟਰਾਂ ਤੇ ਸੌ ਸੌ ਦੋ ਦੋ ਸੌ ਜਾਣ ਕੇ ਬਹਿ ਜਾਣਗੇ ਆ ਕੇ। ਤੇ ਵੇਖੋ, ਅੱਜ ਜੇ ਮਾੜੀ ਮੋਟੀ ਗੱਲ ਚੱਲੀ ਨਾ ਵੀ ਅੱਜ ਪੰਜਾਬ ਤੇ ਕੋਈ ਮੁਸੀਬਤ ਆਉਣ ਵਾਲੀ ਆ, ਜ਼ਿਆਦਾ ਕਸ਼ਟ ਪੰਜਾਬ ਤੇ ਹੀ ਆਉਣਾ ਸੀ ਇਹ ਜੰਗ ਦਾ। ਤੇ ਜੰਗ ਲੱਗ ਜਾਂਦੀ ਤਾਂ ਪੰਜਾਬ ਤੇ ਕਸ਼ਟ ਆਉਣਾ ਸੀ। ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦਾ ਨੁਕਸਾਨ ਹੋਣਾ ਤੇ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਊਗਾ ਉਹਦੇ ਨਾਲ ਸਾਡਾ ਵੀ ਨੁਕਸਾਨ ਹੋਊਗਾ, ਤੇ ਆਪਾਂ ਇੱਥੋਂ ਭੱਜ ਚੱਲੋ। ਅਗਲਿਆਂ ਨੇ ਜੁੱਲੀ ਬਿਸਤਰਾ ਬੱਧਾ ਡੰਤਰ, ਤੇ ਆਪਾਂ ਰਹਿ ਗਏ ਫਿਰ ਇਕੱਲੇ ਪੰਜਾਬੀ। ਤੇ ਪੰਜਾਬੀਓ, ਸਮਝ ਕਰੋ, ਆਪਣਿਆਂ ਦਾ ਸਾਥ ਦਿਆ ਕਰੋ, ਨਾ ਕਿ ਇਹਨਾਂ ਦਾ। ਜੇ ਕੋਈ ਪੰਜਾਬੀ ਕੰਮ ਕਰਦਾ ਨਾ, ਜੇ ਕੋਈ ਪੰਜਾਬੀ ਨੇ ਕੰਮ ਕੀਤਾ ਮੰਨ ਲਓ, ਉਹਦੇ ਕੰਮ 'ਚ ਵੀ ਸਾਥ ਦਿਆ ਕਰੋ। ਜੇ ਕਿਸੇ ਪੰਜਾਬੀ 'ਤੇ ਮੁਸੀਬਤ ਆ ਗਈ ਹੈ, ਉਹਦਾ ਮੁਸੀਬਤ ਦੇ ਟਾਈਮ 'ਤੇ ਵੀ ਸਾਥ ਦਿਆ ਕਰੋ, ਤੇ ਨਾ ਕਿ ਇਹਨਾਂ ਦਾ ਸਾਥ ਦਿਆ ਕਰੋ ਜਿਹੜੇ ਸਾਨੂੰ ਪਿੱਠ ਦਿਖਾਉਂਦੇ ਆ। ਇਹਨਾਂ ਨੇ ਤਾਂ ਮਾਂ ਦੇ ਪੁੱਤਾਂ ਨੇ ਯੂਪੀ, ਬਿਹਾਰ, ਬੰਗਾਲ ਲੱਗ ਜਾਣਾ, ਖੜਨਾ ਕਿਹਨੇ ਇੱਥੇ? ਪੰਜਾਬੀਆਂ ਨੇ। ਤੇ ਮੇਰੀ ਹੱਥ ਜੋੜ ਕੇ ਪੰਜਾਬੀਆਂ ਅੱਗੇ ਬੇਨਤੀ ਹੈ ਵੀ ਸਾਰੇ ਪੰਜਾਬੀ ਇੱਕ ਦੂਜੇ ਦਾ ਭਰਾਓ ਸਾਥ ਦਿਓ। ਜੇ ਮਜ਼ਦੂਰੀ ਦਾ ਕੰਮ ਆ ਤਾਂ ਆਪਣੇ ਪੰਜਾਬੀ ਵੀਰਾਂ ਨੂੰ ਦਿਆ ਕਰੋ। ਜਿਸ ਕਿਸੇ ਤਰ੍ਹਾਂ ਵੀ ਪੰਜਾਬੀ ਦੀ ਮਦਦ ਹੁੰਦੀ ਆ, ਮਦਦ ਕਰਿਆ ਕਰੋ, ਤੇ ਨਾ ਕਿ ਇਹਨਾਂ ਦੀ ਮਦਦ ਕਰਿਆ ਕਰੋ। ਇਹ ਆਪਣੇ ਨਾਲ ਨਹੀਂ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੋ। ਜੇ ਮੇਰੀ ਗੱਲ ਨਾਲ ਤੁਸੀਂ ਸਹਿਮਤ ਹੈ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।